ਨਾ ਮੈਂ ਬਿਜਲੀ ਵਾਲਿਆਂ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਅੱਠ ਘੰਟੇ ਨਾਲ ਕੁਝ ਨਹੀਂ ਬਣਨਾ, ਕਿਸਾਨਾਂ ਨੂੰ ਬਿਜਲੀ ਆ ਜਿਹੜੀ ਆ ਉਹ ਜ਼ਿਆਦਾ ਦਿਓ। ਕਿਸਾਨ ਕਹਿੰਦੇ ਆ ਕਿ ਜਿੰਨੀ ਤੁਸੀਂ ਕਹੀ ਸੀ ਸਾਨੂੰ ਓਨੀ ਦੇ ਦਿਓ। ਭਗਵੰਤ ਮਾਨ ਪਹਿਲਾਂ ਕਹਿੰਦਾ ਸੀ ਕਿ ਨਹਿਰੀ ਪਾਣੀ ਇੰਨਾ ਦੇਊਂਗਾ ਕਿ ਤੁਹਾਨੂੰ ਮੋਟਰਾਂ ਬੰਦ ਰੱਖੋਗੇ ਤੁਸੀਂ, ਬਿਜਲੀ ਆਊਗੀ ਪਰ ਤੁਸੀਂ ਮੋਟਰਾਂ ਚਲਾਉਣੀਆਂ ਨਹੀਂ। ਉਹ ਨਹਿਰੀ ਪਾਣੀ ਆ ਜਿਹੜਾ ਉਹ ਸਿਰਫ ਓਨਾ ਕੁ ਆਇਆ ਜਿੰਨਾ ਕੁ ਕਈ ਥਾਵਾਂ ਤੇ ਆਇਆ ਨਹੀਂ, ਤੇ ਜਿੱਥੇ ਵੀ ਆਇਆ ਉਹ ਸਿਰਫ ਪੱਠਿਆਂ ਨੂੰ ਪਾਣੀ ਲਾਉਣ ਜੋਗਾ ਆਇਆ। ਤੇ ਬਿਜਲੀ ਜਿਹੜੀ ਆ ਉਹ ਨਾ ਤਾਂ ਸ਼ਹਿਰੀ ਇਲਾਕੇ ਦੇ ਵਿੱਚ ਆਈ, ਨਾ ਘਰਾਂ ਦੇ ਵਿੱਚ ਆਈ ਤੇ ਨਾ ਆਈ ਆ ਮੋਟਰਾਂ ਵਾਲੀ ਲਾਈਟ। ਉਹ ਕਿਸਾਨ ਆ ਜਿਹੜੇ ਉਹ ਬੈਠੇ ਆ ਧਰਨਿਆਂ ਦੇ ਉੱਤੇ ਗ੍ਰਿਡਾਂ ਦੇ ਮੂਹਰੇ ਕਿ ਸਾਨੂੰ ਲਾਈਟ ਦਿਓ। ਤੇ ਭਗਵੰਤ ਮਾਨ ਸੋਸ਼ਲ ਮੀਡੀਆ ਤੇ ਕਹੀ ਜਾਂਦਾ ਕਿ ਅਸੀਂ ਅੱਠ ਘੰਟੇ ਤਾਂ ਲਾਈਟ ਦਿੱਤੀ ਦਿੱਤੀ, ਅਸੀਂ ਉਸ ਤੋਂ ਹੋਰ ਵੱਧ ਵੀ ਦਿੱਤੀ। ਵਾਹ ਵਾਹ ਓਏ ਭਗਵੰਤ ਮਾਨਾ, ਸਿਰਾ ਕਰਾਤਾ ਤੂੰ ਸੋਸ਼ਲ ਮੀਡੀਆ ਤੇ। ਧੰਨਵਾਦ ਆ ਚਰਨਜੀਤ ਸਿੰਘ ਚੰਨੀ ਦਾ, ਜਿਹਨੇ ਐਨ ਐਸ ਏ ਦੀ ਗੱਲ ਕੀਤੀ, ਜਿਹਨੇ ਐਨ ਐਸ ਏ ਦੀ ਗੱਲ ਕੀਤੀ ਅਸੈਂਬਲੀ ਦੇ ਵਿੱਚ, ਜਿਹਨੇ ਖਾਲਿਸਤਾਨ ਦੀ ਗੱਲ ਕੀਤੀ ਅਸੈਂਬਲੀ ਦੇ ਵਿੱਚ, ਜਿਹਨੇ ਕਿਸਾਨਾਂ ਦੀ ਗੱਲ ਕੀਤੀ ਅਸੈਂਬਲੀ ਦੇ ਵਿੱਚ, ਜਿਹੜਾ ਜਦੋਂ ਥੋੜਾ ਟਾਈਮ ਲਈ ਸੀਐਮ ਬਣਿਆ ਸੀ ਉਦੋਂ ਵੀ, ਜਦੋਂ ਮੋਦੀ ਆਇਆ ਸੀਗਾ ਉਦੋਂ ਵੀ ਕਿਸਾਨਾਂ ਦੇ ਨਾਲ ਖੜਿਆ। ਧੰਨਵਾਦ ਆ ਚਰਨਜੀਤ ਸਿੰਘ ਚੰਨੀ ਦਾ, ਜਿਹੜੀਆਂ ਗੱਲਾਂ ਕਹੀਆਂ ਉਹ ਕੀਤੀਆਂ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕੀਤੀ, ਧੰਨਵਾਦ ਆ ਚਰਨਜੀਤ ਸਿੰਘ ਚੰਨੀ ਦਾ। ਐਮਰਜੈਂਸੀ ਵਰਗੇ ਜਿਹੜੇ ਹਾਲਾਤ ਸੀ ਸਾਰੇ ਉਹਨੇ ਗਿਣਾਏ। ਤੇ ਭਗਵੰਤ ਮਾਨ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੇ ਕਹਿੰਦਾ ਕਿ ਅਸੀਂ ਪੰਜਾਬ ਲਈ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾਉਣ ਲਈ ਜੋ ਕੁਝ ਵੀ ਕਰ ਸਕਦੇ ਹਾਂ ਅਸੀਂ ਕਰਾਂਗੇ। ਪਰ ਪਤਾ ਨਹੀਂ ਕਿਤੇ ਜਦੋਂ ਪੰਜਾਬ ਦੇ ਵਿੱਚ ਧਰਨੇ ਲੱਗਦੇ ਆ ਜਾਂ ਆਪਾਂ ਕਹਿ ਲਈਏ ਪੰਜਾਬ ਦੇ ਵਿੱਚ ਨਸ਼ਾ ਛੁਡਾਊ ਮੁਹਿੰਮ ਤੁਰਦੀ ਆ ਜਾਂ ਅੰਮ੍ਰਿਤ ਛਕਾਉਣ ਦੀ ਗੱਲ ਹੁੰਦੀ ਆ ਜਾਂ ਖਾਲਸਾ ਰਾਜ ਦੀ ਗੱਲ ਹੁੰਦੀ ਆ ਜਾਂ ਪੰਜਾਬ ਦੀ ਗੱਲ ਹੁੰਦੀ ਆ ਜਾਂ ਪਾਣੀਆਂ ਦੀ ਗੱਲ ਹੁੰਦੀ ਆ ਤੇ ਉੱਥੇ ਐਮਐਸਪੀ ਦੀ ਗੱਲ ਹੁੰਦੀ ਆ, ਤਾਂ ਕਿਤੇ ਨਾ ਕਿਤੇ ਜਮਾਂ ਚੁੱਪ ਕਰ ਜਾਂਦੇ ਆ। ਉੱਥੇ ਇਹਨਾਂ ਨੂੰ ਐਂ ਲੱਗਦਾ ਵੀ ਇਹ ਲੋਕ ਮਾਹੌਲ ਖਰਾਬ ਕਰਦੇ ਆ ਤੇ ਉਹਨਾਂ ਨੂੰ ਚੱਕ ਕੇ ਅੰਦਰ ਛੱਡ ਦਿੱਤਾ ਜਾਂਦਾ। ਪਰ ਜਦੋਂ ਆਪ ਦਿੱਲੀ ਵਿਖੇ ਧਰਨਾ ਲਾਉਣ ਜਾਂਦੇ ਆ, ਉੱਥੇ ਕੋਈ ਮਾਹੌਲ ਖਰਾਬ ਕਰਨ ਨਹੀਂ ਜਾਂਦੇ, ਕਿਉਂਕਿ ਉੱਥੇ ਇਹਨਾਂ ਦੇ ਆਕਾ ਕੇਜਰੀਵਾਲ ਦੀ ਗੱਲ ਆ। ਜਿਹੜੀ ਗੱਲ ਇਹਨਾਂ ਦੇ ਆਪਦੇ ਤੇ ਆ ਗਈ ਉੱਥੇ ਮਾਹੌਲ ਖਰਾਬ ਨਹੀਂ ਹੁੰਦਾ। ਜਿਹੜੀ ਗੱਲ ਪੰਜਾਬ ਦੇ ਹਿੱਤ ਦੇ ਵਿੱਚ ਜਾਂ ਕੋਈ ਕਿਸੇ ਹੋਰ ਤੇ ਆ ਗਈ ਉੱਥੇ ਮਾਹੌਲ ਖਰਾਬ ਹੁੰਦਾ ਹੀ ਹੁੰਦਾ, ਉਹ ਇਹਨਾਂ ਨੂੰ ਦਿਸਦਾ। ਸੋ ਭਗਵੰਤ ਮਾਨ ਸਾਹਿਬ, ਸੋਸ਼ਲ ਮੀਡੀਆ ਤੇ ਵਾਅਦੇ ਕਿੰਨਾ ਕੁ ਚਿਰ ਪੂਰੇ ਕਰੋਗੇ? ਇਹ ਤੁਹਾਡੇ ਸੋਸ਼ਲ ਮੀਡੀਆ ਤੇ ਵਾਅਦੇ ਪੂਰੇ ਕਰਨ ਨਾਲ ਤਿੰਨ ਸੀਟਾਂ ਤੁਹਾਨੂੰ ਐਮਪੀ ਦੀਆਂ ਆਈਆਂ, ਤੇ ਜੇ ਕਿਤੇ ਇਹੀ ਕੰਮ ਤੁਸੀਂ ਗਰਾਊਂਡ ਲੈਵਲ ਤੇ ਕੀਤੇ ਹੁੰਦੇ ਤਾਂ ਸ਼ਾਇਦ ਸਾਰੀਆਂ ਦੀਆਂ ਸਾਰੀਆਂ ਸੀਟਾਂ ਤੁਹਾਨੂੰ ਮਿਲਣੀਆਂ ਸੀ।
ਪਰ ਕੋਈ ਗੱਲ ਨਹੀਂ, ਮਸਲਾ ਇੱਥੇ ਇਹੀ ਆਉਂਦਾ ਕਿ ਸੋਸ਼ਲ ਮੀਡੀਆ ਤੇ ਜਿੰਨੇ ਵੀ ਤੁਸੀਂ ਪੋਸਟਾਂ ਪਾਉਣੇ ਹੋ, ਉਹਨਾਂ ਦੇ ਥੱਲੇ ਤੁਸੀਂ ਕਮੈਂਟ ਦੇਖ ਲਿਆ ਕਰੋ, ਤੇ ਜੇ ਡਿਲੀਟ ਨਾ ਕਰਵਾਓ ਤਾਂ। ਵੈਸੇ ਤੁਹਾਡਾ IT cell ਉੱਥੇ ਸੋਸ਼ਲ ਮੀਡੀਆ ਤੇ ਕਮੈਂਟਾਂ ਦੇ ਥੱਲੇ ਗਾਲਾਂ ਬਹੁਤ ਕੱਢਦਾ, ਜਿੰਨੀਆਂ ਵੀ ਥੱਲੇ ਹੁੰਦੀਆਂ ਕਮੈਂਟਾਂ ਦੇ ਵਿੱਚ, ਤੇ ਲੋਕ ਤਾਂ ਤੁਹਾਨੂੰ ਇੰਨਾ ਹੀ ਫੁੱਲ ਪਾਉਂਦੇ ਆ ਕਿ ਤੁਹਾਨੂੰ ਪਤਾ ਹੀ ਆ। ਤੁਸੀਂ ਥੱਲੇ ਮਾੜਾ ਕਮੈਂਟ ਦੇਖ ਲਿਆ ਕਰੋ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਊਗਾ ਕਿ ਅਸਲੀਅਤ ਕੀ ਆ। ਸੋ ਪਾਣੀਆਂ ਦਾ ਮਸਲਾ ਚੱਲ ਰਿਹਾ, ਫੈਕਟਰੀਆਂ ਜਿਹੜੀਆਂ ਉਹ ਕਿੰਨਾ ਗੰਦਾ ਪਾਣੀ ਬੁੱਢੇ ਨਾਲੇ ਦੇ ਵਿੱਚ ਛੱਟ ਰਹੀਆਂ, ਤੇ ਤੁਸੀਂ ਆਪਦੀ ਸਰਕਾਰ ਆਉਣ ਤੋਂ ਪਹਿਲਾਂ ਉਹੀ ਬੋਤਲਾਂ ਗੰਦੇ ਪਾਣੀ ਦੀਆਂ ਤੁਸੀਂ ਲੋਕਾਂ ਨੂੰ ਘਰਾਂ ਦੇ ਵਿੱਚ ਜਾ ਜਾ ਕੇ ਵਿਖਾਉਂਦੇ ਸੀ ਕਿ ਆਹ ਪਾਣੀ ਹੁੰਦਾ ਜਾਂਦਾ, ਅਸੀਂ ਬਚਾਵਾਂਗੇ ਪੰਜਾਬ ਦੇ ਪਾਣੀ ਨੂੰ। ਸਰਕਾਰ ਆਉਣ ਤੋਂ ਬਾਅਦ ਉਸੇ ਪਾਣੀ ਦੇ, ਉਸੇ ਨਹਿਰ ਦੇ, ਉਸੇ ਬੁੱਢੇ ਨਾਲੇ ਦੇ ਰਾਹ ਥਾਣੀ ਦੀ ਤੁਸੀਂ ਲੰਘ ਜਾਂਦੇ ਹੋ ਤੇ ਤੁਹਾਨੂੰ ਐਂ ਲੱਗਦਾ ਵੀ ਨਹੀਂ ਕੁਛ ਨਹੀਂ, ਕਿਉਂਕਿ ਜਿਹੜਾ ਫੰਡ ਪਹਿਲਾਂ ਸਰਕਾਰਾਂ ਨੂੰ ਮਿਲਦਾ ਸੀਗਾ ਫੈਕਟਰੀਆਂ ਵਾਲਿਆਂ ਵੱਲੋਂ, ਵੱਡਿਆਂ ਘਰਾਣਿਆਂ ਵੱਲੋਂ, ਉਹੀ ਫੰਡ ਹੁਣ ਅੱਜ ਕੱਲ੍ਹ ਸ਼ਾਇਦ ਤੁਹਾਨੂੰ ਮਿਲਣ ਲੱਗ ਪਿਆ, ਤਾਂ ਤੁਸੀਂ ਚੁੱਪ ਕਰ ਗਏ। ਤੇ ਪੰਜਾਬ ਦੇ ਪਾਣੀਆਂ ਤੇ ਤੁਹਾਡਾ ਕੋਈ ਪ੍ਰਤੀਕਰਮ ਨਹੀਂ। ਲੱਖੇ ਸਿਧਾਣੇ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ, ਕਦੋਂ ਦੀ ਸ਼ੁਰੂ ਕੀਤੀ ਹੋਈ ਆ? ਪੰਦਰਾਂ ਅਗਸਤ ਦਾ ਉਹਨੇ ਮਾਰਚ ਰੱਖਿਆ, ਸਤੰਬਰ ਦੇ ਵਿੱਚ ਉਹਨੇ ਬੰਨ ਮਾਰਨ ਦਾ ਪ੍ਰੋਗਰਾਮ ਰੱਖਿਆ, ਪਰ ਉਹਦੇ ਤੇ ਤੁਹਾਡਾ ਕੋਈ ਪ੍ਰਤੀਕਰਮ ਨਹੀਂ। ਤੇ ਤੁਸੀਂ ਰਾਹਤ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਫੈਕਟਰੀਆਂ ਵਾਲਿਆਂ ਨੂੰ, ਹਾਲਾਂਕਿ ਤੁਹਾਨੂੰ ਪਤਾ ਹੈ ਕਿ ਕੀ ਮਾਹੌਲ ਬਣਦਾ ਜਦੋਂ ਫੈਕਟਰੀਆਂ ਆਪਦਾ ਪਾਣੀ ਆ ਜਿਹੜਾ ਉਹ ਗੰਦਾ ਉਹ ਸਟੋਰ ਕਰਨ ਦੀ ਬਜਾਏ ਜਿਹੜਾ ਉਹ ਸਿੱਧਾ ਬੁੱਢੇ ਨਾਲੇ ਦੇ ਵਿੱਚ, ਸਿੱਧਾ ਧਰਤੀ ਦੇ ਵਿੱਚ ਹੇਠਲੇ ਬੋਰ ਕਰਕੇ ਜਿਹੜਾ ਉਹ ਪਾ ਰਹੀਆਂ, ਤੇ ਉਹਦੇ ਨਾਲ ਕਿੰਨੀਆਂ ਬਿਮਾਰੀਆਂ ਫੈਲ ਰਹੀਆਂ ਤੁਹਾਨੂੰ ਵੀ ਪਤਾ। ਪਰ ਕਿਤੇ ਨਾ ਕਿਤੇ ਆਮ ਆਦਮੀ ਦਾ ਤੁਹਾਨੂੰ ਕੋਈ ਨਾ ਤਰਸ ਆਉਂਦਾ, ਨਾ ਪਹਿਲਾਂ ਵਾਲਿਆਂ ਨੂੰ ਆਉਂਦਾ ਸੀ, ਨਾ ਹੁਣ ਵਾਲਿਆਂ ਨੂੰ ਆਉਂਦਾ, ਕਿਉਂਕਿ ਤੁਹਾਡੇ ਕੋਲੇ ਮੈਨੂੰ ਲੱਗਦਾ ਸਾਰਿਆਂ ਕੋਲੇ, ਲੀਡਰਾਂ ਕੋਲੇ, ਪੁਰਾਣਿਆਂ ਕੋਲੇ ਵੀ, ਨਵਿਆਂ ਕੋਲੇ ਵੀ, ਸਾਰਿਆਂ ਕੋਲੇ ਸ਼ਾਇਦ ਅਮਰੀਕਾ ਕੈਨੇਡਾ ਦੀਆਂ ਪੀਆਰਾਂ ਹੈਗੀਆਂ, ਤੁਹਾਡੇ ਜਵਾਕ ਆ ਜਿਹੜੇ ਸਾਰਿਆਂ ਦੇ ਬਾਹਰ ਆ, ਇਸ ਲਈ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਹੋ ਸਕਦਾ ਤੁਹਾਡਾ ਪਾਣੀ ਆ ਜਿਹੜਾ ਬਾਹਲਾ ਮਹਿੰਗਾ ਆਉਂਦਾ ਹੋਵੇ, ਉਹ ਪਾਸਿਓਂ ਕਿਤੇ ਆਉਂਦਾ ਹੋਵੇ, ਇੰਪੋਰਟ ਹੋ ਕੇ ਆਉਂਦਾ ਹੋਵੇ, ਉਹ ਪਾਣੀ ਚੰਗਾ ਹੋਵੇ। ਸੋ ਫਰਕ ਫਰਕ ਪੈਂਦਾ ਸਿਰਫ ਤੇ ਸਿਰਫ ਆਮ ਆਦਮੀ ਤੇ। ਇਹੀ ਤੁਸੀਂ ਕਹਿੰਦੇ ਸੀ ਕਿ ਅਸੀਂ ਆਮ ਆਦਮੀ ਆ, ਪਰ ਹੁਣ ਤੁਸੀਂ ਆਮ ਆਦਮੀ ਰਹੇ ਨਹੀਂ। ਸੋ ਇਹ ਹਾਲਾਤ ਆ ਗਰਾਊਂਡ ਲੈਵਲ ਦੇ। ਹਾਂ, ਸੋਸ਼ਲ ਮੀਡੀਆ ਲੈਵਲ ਤੇ ਜੋ ਮਰਜ਼ੀ ਤੁਸੀਂ ਕਹੀ ਜਾਓ, ਉਹ ਕੋਈ ਫਰਕ ਨਹੀਂ ਪੈਂਦਾ। ਸੋ ਤੁਸੀਂ ਇਹ ਗੱਲ ਕਹੀ ਸੀ ਕਿ ਮੈਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਗਰਾਊਂਡ ਲੈਵਲ ਤੇ ਜਦੋਂ ਸਾਡੀ ਸਰਕਾਰ ਆ ਗਈ ਮੈਂ ਜਾਇਆ ਕਰੂੰਗਾ। ਉਸ ਤੋਂ ਬਾਅਦ ਤੁਸੀਂ ਕਿਸੇ ਪਿੰਡ ਦੇ ਵਿੱਚ ਨਹੀਂ ਆਏ, ਕਿਸੇ ਸ਼ਹਿਰ ਦੇ ਵਿੱਚ ਨਹੀਂ ਆਏ, ਸ਼ਹਿਰ ਦੇ ਵਿੱਚ ਆ ਕੇ ਕਿਤੇ ਵੀ ਤੁਸੀਂ ਬਹਿ ਕੇ ਮਸਲੇ ਹੱਲ ਨਹੀਂ ਕੀਤੇ।
ਇਹ ਹੁਣ ਤੁਸੀਂ ਦੱਸ ਦਿਓ ਕਿ ਤੁਸੀਂ ਸਹੀ ਹੋ ਕਿ ਆਮ ਆਦਮੀ ਜਿਹੜੀ ਲੋਕ ਆ ਉਹ ਸਹੀ ਆ। ਲੋਕ ਤਾਂ ਇਹੀ ਕਹਿੰਦੇ ਆ ਕਿ ਤੁਸੀਂ ਨਹੀਂ ਆਏ। ਸੋ ਤੁਸੀਂ ਹੀ ਪਹਿਲਾਂ ਕਹਿੰਦੇ ਹੁੰਦੇ ਸੀ, ਲੱਭਦੇ ਹੁੰਦੇ ਸੀ ਲੋਕਾਂ ਨੂੰ ਕਿ ਧਰਨਾ ਕਿੱਥੇ ਲੱਗਿਆ, ਧਰਨੇ ਵਾਲੇ ਬਿਲਕੁਲ ਸਹੀ ਆ, ਆਪਾਂ ਨੂੰ ਜਾਣਾ ਚਾਹੀਦਾ। ਤੁਸੀਂ ਉਸ ਤੋਂ ਬਾਅਦ ਕਿਹਾ ਕਿ ਜਿੱਥੇ ਥਾਂ ਮਿਲਦਾ ਉੱਥੇ ਹੀ ਦਰੀਆਂ ਵਿਛਾ ਕੇ ਬਹਿ ਜਾਂਦੇ ਆ, ਇਹ ਸਿਰਫ ਤੇ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਜਦੋਂ ਤੁਸੀਂ ਉਹਨਾਂ ਦੇ ਨਾਲ ਬਹਿੰਦੇ ਸੀ ਉਦੋਂ ਨਾ ਤਾਂ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਸੀ, ਕੁਝ ਵੀ ਨਹੀਂ ਹੁੰਦਾ ਸੀ। ਕਿਉਂਕਿ ਹੁਣ ਤੁਹਾਡੀ ਸਰਕਾਰ ਆ ਗਈ, ਤੁਸੀਂ ਬਦਲ ਗਏ। ਮਸਲਾ ਸਿਰਫ ਕੁਰਸੀ ਦਾ, ਮਸਲਾ ਸਿਰਫ ਸਰਕਾਰ ਦਾ, ਮਸਲਾ ਸਿਰਫ ਪੈਸਿਆਂ ਦਾ, ਤੇ ਆਮ ਆਦਮੀ ਨਾਲ ਤੁਹਾਨੂੰ ਲੀਡਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਲੀਡਰ ਕਦੇ ਵੀ ਆਪਸ ਦੇ ਵਿੱਚ ਨਹੀਂ ਲੜਦੇਗੇ, ਪਰ ਆਮ ਲੋਕ ਆਪਸ ਦੇ ਵਿੱਚ ਇਹ ਕਹਿ ਕੇ ਲੜਦੇ ਆ ਕਿ ਤੂੰ ਅਕਾਲੀ ਆ, ਤੂੰ ਕਾਂਗਰਸੀ ਆ, ਤੂੰ ਬੀਜੇਪੀ ਆ, ਤੇ ਤੂੰ ਆਮ ਆਦਮੀ ਪਾਰਟੀ ਦਾ ਬੰਦਾ, ਤੇ ਤੂੰ ਇੰਨੇ ਲੋਕ ਅੰਧ ਭਗਤ ਇੱਕ ਦੂਜੇ ਦੇ ਹੋਏ ਵੇ ਆ ਕਿ ਇੱਕ ਦੂਜੇ ਦੀਆਂ ਗਾਲਾਂ ਕੱਢਦੇ ਆ, ਸਿਰ ਪਾੜਨ ਤੱਕ ਜਾਂਦੇ ਆ ਇੱਕ ਦੂਜੇ ਦਾ ਪਾਰਟੀ ਪਿੱਛੇ। ਪਰ ਕਦੇ ਵੀ ਤੁਸੀਂ ਦੇਖ ਲਿਓ, ਲੀਡਰ ਹਮੇਸ਼ਾ ਅਸੈਂਬਲੀ ਦੇ ਵਿੱਚ ਜਦੋਂ ਬ੍ਰੇਕਫਾਸਟ ਕਰਨਗੇ, ਲੰਚ ਕਰਨਗੇ, ਡਿਨਰ ਕਰਨਗੇ, ਇਕੱਠੇ ਕਰਨਗੇ, ਹੀ ਹੀ ਕਰਕੇ ਕਰਨਗੇ, ਹੱਸ ਕੇ ਕਰਨਗੇ, ਸਾਰਾ ਕੁਝ ਕਰਨਗੇ, ਪਰ ਅਸੈਂਬਲੀ ਦੇ ਵਿੱਚ ਇੱਕ ਦੂਜੇ ਦੇ ਦੂਸ਼ਣ ਜ਼ਰੂਰ ਲਾਉਣਗੇ, ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਦੂਸ਼ਣ ਜ਼ਰੂਰ ਲਾਉਣਗੇ, ਪਰ ਗਰਾਊਂਡ ਲੈਵਲ ਤੇ ਕਦੇ ਨਹੀਂ ਲੜਦੇ। ਤੇ ਤੁਸੀਂ ਲੋਕ ਸੋਸ਼ਲ ਮੀਡੀਆ ਤੇ ਤਾਂ ਗੱਲ ਜਿਹੜੀ ਕਰਨੀ ਕਰਨੀ ਆ, ਤੁਸੀਂ ਲੋਕ ਆਪਸ ਦੇ ਵਿੱਚ ਕਮੈਂਟਾਂ ਦੇ ਵਿੱਚ ਵੀ ਲੜਦੇ ਹੋ, ਤੁਸੀਂ ਲੋਕ ਗਰਾਊਂਡ ਲੈਵਲ ਤੇ ਵੀ ਲੜਦੇ ਹੋ, ਸਿਰਫ ਤੇ ਸਿਰਫ ਲੀਡਰਾਂ ਕਰਕੇ। ਉਹਨਾਂ ਲੀਡਰਾਂ ਨੂੰ ਵੀ ਤੁਸੀਂ ਕਹਿੰਦੇ ਹੋ ਕਿ ਫਲਾਨਾ ਬੰਦਾ ਫਲਾਣੇ ਦਾ, ਫਲਾਨਾ ਬੰਦਾ ਫਲਾਣੇ ਦਾ, ਆਪਾਂ ਪਰਚਾ ਕਰਾਉਣਾ ਕਰਾਉਣਾ। ਪਰ ਲੀਡਰ ਕਦੇ ਇਹ ਗੱਲਾਂ ਨਹੀਂ ਕਰਦੇ। ਉਹਨਾਂ ਨੇ ਸਿਰਫ ਤੇ ਸਿਰਫ ਆਮ ਲੋਕਾਂ ਨੂੰ ਤੁਹਾਨੂੰ ਲੜਾਉਣ ਦੀ ਕੋਸ਼ਿਸ਼ ਕਰਨੀ ਆ, ਸੋ ਤੁਸੀਂ ਲੜ ਰਹੇ ਹੋ। ਉਹ ਪੈਸੇ ਤੇ ਪੈਸਾ ਇਕੱਠਾ ਕਰੀ ਜਾਂਦੇ ਆ ਤਾਂ ਕਿ ਐਂਡ ਦੇ ਵਿੱਚ ਤੁਹਾਨੂੰ ਪੈਸਾ ਦੇ ਕੇ ਖਰੀਦ ਕੇ ਵੋਟ ਪਾ ਸਕਣ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਤੁਸੀਂ ਪੈਸੇ ਲੈ ਕੇ ਵੋਟ ਪਾ ਦੇਣੀ ਆ, ਇਹ ਉਹਨਾਂ ਨੂੰ ਪਤਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਆ, ਭਗਵੰਤ ਮਾਨ ਤਾਂ ਜਿੱਤਦਾ ਨਹੀਂ। ਹਾਂ, ਮਸ਼ੀਨਾਂ ਮਸ਼ੂਨਾਂ ਦਾ।